ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢ ਦਿਓ, ਨਾ ਤਾਂ ਕੋਈ ਜ਼ਮੀਨ ਦੇਣ ਦੀ ਲੋੜ ਹੈ, ਨਾ ਹੀ ਕੋਈ ਮਕਾਨ ਦੇਣ ਦੀ ਲੋੜ ਹੈ। ਪੰਜ ਸਾਲ ਦੀ ਮਾਸੂਮ ਬੱਚੇ ਦੀ ਆਖਿਰ ਕੀ ਗਲਤੀ ਸੀਗੀ? ਹੁਸ਼ਿਆਰਪੁਰ ਦੀ ਇਹ ਘਟਨਾ ਹੈ ਜੋ ਕਿ ਪੰਜਾਬ ਭਰ ਦੇ ਵਿੱਚ ਅੱਜ ਫੈਲੀ ਹੋਈ ਹੈ। ਲੋਕਾਂ ਨੂੰ ਬਹੁਤ ਗੁੱਸਾ ਹੈਗਾ ਹੈ ਕਿ ਪ੍ਰਵਾਸੀਆਂ ਦੇ ਖਿਲਾਫ ਉਹਨਾਂ ਨੇ ਪ੍ਰਦਰਸ਼ਨ ਵੀ ਸ਼ੁਰੂ ਕਰ ਦਿੱਤੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ khabarwaaletv ਤੇ ਮੈਂ ਤੁਹਾਡੇ ਨਾਲ ਭਾਗਿਸ਼ਰੀ। ਅੱਜ ਪ੍ਰੋਗਰਾਮ ਲੇਖਾ ਜੋਖਾ ਲੈ ਕੇ ਹਾਜ਼ਰ ਹੋਏ ਆ। ਸਟੂਡੀਓ ਦੇ ਵਿੱਚ ਰੋਜ਼ਾਨਾ ਦੀ ਤਰ੍ਹਾਂ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ parmindersinghjatpuri। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਭਾਗਿਆਸ਼੍ਰੀ, ਸਾਰੇ ਸਰੋਤਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਜੀ।
ਅੱਜ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਹ ਮਾਮਲਾ ਕਾਫੀ ਭਖਿਆ ਹੋਇਆ ਹੈ, ਪੰਜਾਬ ਦਾ ਇੱਕ ਅਹਿਮ ਮੁੱਦਾ ਬਣ ਚੁੱਕਿਆ ਹੈ ਕਿ ਆਖਿਰ ਪ੍ਰਵਾਸੀਆਂ ਨੂੰ ਬਾਹਰ ਕੱਢ ਦਈਏ। ਤੁਹਾਡਾ ਕੀ ਵਿਚਾਰ ਹੈਗਾ ਇਸ ਵੀਡੀਓ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਹੈ। ਸਭ ਤੋਂ ਵੱਡਾ ਮੁੱਦਾ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ ਕਿ ਹੁਸ਼ਿਆਰਪੁਰ ਦਾ ਇੱਕ ਮਾਸੂਮ ਬੱਚਾ ਜਿਸ ਦੀ ਮਹਿਜ ਪੰਜ ਸਾਲ ਦੀ ਉਮਰ ਸੀਗੀ, ਉਸ ਦੇ ਨਾਲ ਜੋ ਦੁਸ਼ਕਰਮ ਹੋਇਆ ਹੈਗਾ, ਜੋ ਘਟਨਾ ਵਾਪਰੀ ਹੈਗੀ ਹੈ, ਉਹ ਸ਼ਾਇਦ ਤੁਸੀਂ ਵੀ ਜਾਣਦੇ ਹੋ ਤੇ ਮੈਂ ਵੀ ਜਾਣਦੀ ਹਾਂ। ਬਹੁਤ ਦੁੱਖ ਲੱਗਦਾ ਹੈ ਜਦੋਂ ਕਿਸੇ ਮਾਸੂਮ ਬੱਚੇ ਦੇ ਨਾਲ ਅਜਿਹੀ ਕੋਈ ਘਟਨਾ ਵਾਪਰਦੀ ਹੈ। ਇਹ ਪਹਿਲੀ ਘਟਨਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਨੌਜਵਾਨਾਂ ਦੇ ਨਾਲ, ਲੜਕੀਆਂ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਗਲਤ ਕੰਮ ਕੀਤੇ ਜਾਂਦੇ ਨੇ ਤੇ ਉਸ ਵੇਲੇ ਵੀ ਸਮੇਂ-ਸਮੇਂ ਦੇ ਉੱਤੇ ਪੰਜਾਬੀਆਂ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜੀ ਕਿ ਮੰਗ ਉੱਠੀ ਹੈ ਕਿ ਹੁਣ ਪੰਜਾਬ ਦੇ ਵਿੱਚੋਂ ਇਹਨਾਂ ਪ੍ਰਵਾਸੀਆਂ ਨੂੰ ਬੇਦਖਲ ਕਰ ਦੇਣਾ ਚਾਹੀਦਾ ਹੈ। ਇਸੀ ਮਸਲੇ ਦੇ ਉੱਤੇ ਅੱਜ ਅਸੀਂ ਚਰਚਾ ਕਰਾਂਗੇ। ਤਾਂ ਜਟਪੁਰੀ ਜੀ, ਤੁਹਾਡਾ ਕੀ ਵਿਚਾਰ ਹੈ ਇਸ ਨੂੰ ਲੈ ਕੇ?
ਇਹ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਬਾਕੀ ਸੋਸ਼ਲ ਮੀਡੀਆ ਤੇ ਚੱਲ ਰਹੀ ਆ, ਹੁਸ਼ਿਆਰਪੁਰ ਘਟਨਾ ਵਾਪਰੀ ਆ, ਬਹੁਤ ਮੰਦਭਾਗੀ ਘਟਨਾ ਵਾ, ਹਿਰਦੇ ਵਲੂੰਧਰੇ ਜਾਂਦੇ ਆ। ਮਾਂ-ਬਾਪ ਦਾ ਕੀ ਹਾਲ ਹੋਵੇਗਾ, ਜਿਨ ਤਨ ਲੱਗੀਆਂ ਸੋਈ ਜਾਣੇ, ਕਿਉਂਕਿ ਮਾਂ-ਬਾਪ ਦਾ ਤਾਂ ਬੱਚਾ ਚਲਿਆ ਗਿਆ, ਜਿਹੜਾ ਅਜਿਹਾ ਕੰਮ ਕੀਤਾ, ਕੁਕਰਮ ਕੀਤਾ, ਉਹਦੇ ਕਰਕੇ ਜਿਹੜਾ ਹੈਗਾ ਹਰ ਇੱਕ ਦੇ ਜ਼ੁਬਾਨ ਤੇ ਉਸ ਦਰਿੰਦੇ ਦੇ ਖਿਲਾਫ ਜਿਹੜੇ ਹੈਗੇ ਆ ਉਹਨੂੰ ਫਾਂਸੀ ਦੀ ਸਜ਼ਾ ਦੇ ਆਵਾਜ਼ ਉੱਠ ਰਹੀ ਆ।
ਜੀ ਜੀ, ਫਾਂਸੀ ਦੀ ਸਜ਼ਾ।
ਠੀਕ ਹੈ, ਜਾਣੀ ਕਿ ਸਾਨੂੰ ਜਿਹੜਾ ਹੈਗਾ ਇਸ ਤਰ੍ਹਾਂ ਜਿਹੜਾ ਹੈਗਾ ਵੀ ਉਹਨਾਂ ਨੂੰ ਬਾਹਰ ਕੱਢੋ, ਪ੍ਰਵਾਸੀਆਂ ਨੂੰ ਬਾਹਰ ਕੱਢੋ, ਨਹੀਂ ਉੱਧਰ ਜਾਣਾ ਚਾਹੀਦਾ, ਕਿਉਂਕਿ ਸਾਡੇ ਕੋਲ ਕਿੱਥੇ ਆ। ਦੇਖੋ ਹੁਣ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਜਿਹੜੀ ਹੈਗੀ ਆ ਲੇਬਰ ਕਰਕੇ ਰਾਜੀ ਨਹੀਂ, ਬਹੁਤ ਘੱਟ ਆ। ਅਤੇ ਆਮ ਤੌਰ 'ਤੇ ਜਿਹੜੀ ਸੱਤਰ ਅੱਸੀ ਪਰਸੈਂਟ ਲੇਬਰ ਆ ਜਿਹੜੀ ਉਹ ਬਿਹਾਰ ਯੂਪੀ ਤੋਂ ਆਉਂਦੀ ਆ ਝੋਨਾ ਲਾਉਣ ਲਈ ਵੀ ਪੈਡੀ ਸੀਜ਼ਨ ਦੇ ਵਿੱਚ ਜਿਹੜੀ ਲਵਾਈ ਲਈ, ਅਤੇ ਔਰ ਜਦੋਂ ਪੈਡੀ ਸੀਜ਼ਨ the and ਹੁੰਦਾ, ਜਦੋਂ ਝਾੜਨਾ ਵਾ ਝੋਨਾ, ਉਹਦੇ ਲਈ ਵੀ ਅਸੀਂ ਜਿਹੜਾ ਹੈਗਾ ਬਿਹਾਰ ਤੋਂ ਯੂਪੀ ਤੋਂ ਲੇਬਰ ਲੈ ਕੇ ਆਉਂਦੇ ਹਾਂ। ਇੱਥੋਂ ਤੱਕ ਕਿ ਉਹਨਾਂ ਨੂੰ ਜਿਹੜਾ ਹੈਗਾ ਬਹੁਤ ਲੇਬਰ ਦੀ ਸ਼ੋਰਟੇਜ ਹੁੰਦੀ ਆ, ਕਿਉਂਕਿ ਹੁਣ ਨਰੇਗਾ ਚੱਲ ਪਈ ਆ, ਮਨਰੇਗਾ ਕਰਕੇ ਬਹੁਤ ਸਾਰੇ ਜਿਹੜੇ ਹੈਗੇ ਆ ਲੇਬਰ ਵਾਲੇ ਜਿਹੜੇ ਘੱਟ ਆਉਂਦੇ ਨੇ, ਇਸ ਕਰਕੇ ਪਹਿਲਾਂ ਹੀ ਪਹੁੰਚ ਜਾਂਦੇ ਨੇ, ਉਹਨਾਂ ਨੂੰ ਸਹੂਲਤ ਦਿੰਦੇ ਨੇ। ਕਿਸਾਨ ਜਿਹੜੇ ਫਾਰਮਰ ਆ, ਖੇਤਾਂ ਦੇ ਵਿੱਚ ਪੂਰੀ ਸਹੂਲਤ ਦਿੰਦੇ ਨੇ, ਓਨੇ ਦਿਨ ਜਿਹੜੀ ਹੈਗੀ ਆ ਰੋਟੀ ਦਾ ਪ੍ਰਬੰਧ ਕਰਵਾਉਂਦੇ ਨੇ ਉਹਨਾਂ ਦਾ, ਅਤੇ ਸ ਬਹੁਤ ਸਾਰੀਆਂ ਸਹੂਲਤਾਂ ਦਿੰਦੇ ਨੇ ਅਤੇ ਕਮਿਟਮੈਂਟ ਕਰਕੇ ਆਉਂਦੇ। ਅਤੇ ਆਹ ਦੇਖੋ, ਆਪਾਂ ਰੇਲਵੇ ਸਟੇਸ਼ਨਾਂ 'ਤੇ ਦਿਖਾ ਦਿੰਦੇ ਹਾਂ ਤੁਹਾਨੂੰ, ਰੇਲਵੇ ਸਟੇਸ਼ਨਾਂ 'ਤੇ ਕਿਵੇਂ ਪਹਿਲਾਂ ਪਹੁੰਚ ਜਾਂਦੇ ਆ ਇੱਕ ਦੂਜੇ ਦੇ ਉਹਨਾਂ ਨੂੰ ਲੈਣ ਲਈ, ਕਿਉਂਕਿ ਉਹਨਾਂ ਨੂੰ ਜਿੰਦੀ ਪਹਿਲਾਂ ਕਿਹੜਾ ਲੈ ਕੇ ਆਉਂਦਾ। ਉੱਥੇ ਲੇਬਰ ਤੋਂ ਬਿਨਾਂ ਗੁਜ਼ਾਰਾ ਨਹੀਂ। ਹੁਣ ਲੇਬਰ ਜਿਹੜੀ ਹੈਗੀ ਆ ਬਿਹਾਰ ਦੀ ਜ਼ਿਆਦਾ ਆ ਹੈਗੀ ਆ, ਭਾਵੇਂ ਯੂਪੀ ਦਾ ਵੀ ਆ, ਯੂਪੀ ਦੀ ਹੁਣ ਲੇਬਰ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ ਘੱਟ ਨੇ ਅਤੇ ਬਿਹਾਰ ਦੀ ਜ਼ਿਆਦਾ ਹੁੰਦੀ ਆ। ਹੁਣ ਜੇਕਰ ਦੇਖਿਆ ਜਾਵੇ, ਰੇਹੜੀਆਂ 'ਤੇ ਕਬਜ਼ਾ ਸਾਰਾ, ਸਬਜ਼ੀ ਮੰਡੀ ਲਾ ਲਓ, ਕਿਸੇ ਵੀ ਪ੍ਰੋਡਕਟ ਜਿਹੜੇ ਹੈਗੇ ਆ ਉਹਨਾਂ ਦਾ ਬਿਹਾਰ ਦਾ ਕਬਜ਼ਾ।
ਜੀ ਬਿਲਕੁਲ।
ਇੱਥੋਂ ਤੱਕ ਕਿ ਮੈਂ ਦੱਸਦਾ, ਕਿਉਂਕਿ ਹੁਣ ਸਾਡੇ ਸਿਰਫ ਜਿਹੜੇ ਪੰਜਾਬ ਦੇ ਲੋਕ ਕਮੈਂਟ ਕਰਨਾ ਜਾਣਦੇ ਆ, ਕਿਉਂਕਿ ਜੇਕਰ ਦੇਖਿਆ ਜਾਵੇ Facebook ਹੀ ਇਹ ਵਿਦਵਾਨ ਜ਼ਿਆਦਾ ਨਹੀਂ, ਕਿਉਂਕਿ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਅਸੀਂ ਠੀਕ ਹੈ ਪੰਜਾਬ ਦਾ, ਪੰਜਾਬ ਦੇਸ਼ ਦਾ ਹਿੱਸਾ ਵਾ, ਭਾਰਤ ਦਾ, ਜਿਹਨੂੰ ਕਿ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਜਿਨ੍ਹਾਂ ਨੂੰ ਕਿਹਾ ਜਾਂਦਾ, ਸਿੱਖਾਂ ਦੇ ਨੌਵੇਂ ਗੁਰੂ ਨੇ, ਉਹਨਾਂ ਨੇ ਚਾਂਦਨੀ ਚੌਂਕ ਦੇ ਵਿੱਚ Delhi ਦੇ ਵਿੱਚ ਸੀਸ ਦੇ ਕੇ ਉਹਦੇ ਲਈ ਕੁਰਬਾਨੀ ਕੀਤੀ। ਔਰ ਬਾਅਦ ਦੇ ਵਿੱਚ ਭਾਵੇਂ ਕਿ ਆਜ਼ਾਦੀ ਵੇਲੇ ਵੀ ਜੇ ਆਪਾਂ ਮਹਾਰਾਜਾ ਰਣਜੀਤ ਸਿੰਘ ਨੇ ਵੀ ਚਾਲੀ ਪੰਤਾਲੀ ਸਾਲ ਜਿਹੜਾ ਰਾਜ ਕੀਤਾ ਵਾ ਖਾਲਸਾ ਰਾਜ ਦਾ, ਜਿਹਦੀ ਮੁੱਢ ਭਾਵੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਬੰਨਿਆ ਸੀਗਾ, ਕਿਉਂਕਿ ਉਸ ਸਮੇਂ ਉਸ ਤੋਂ ਪਹਿਲਾਂ ਤਾਂ ਮੁਗਲ ਸ਼ਾਸਕ ਸੀਗੇ, ਅਤੇ ਹਿੰਦੁਸਤਾਨ ਨੂੰ ਆਜ਼ਾਦੀ ਦੇ ਵਿੱਚ ਮੁੱਢਲਾ ਜਿਹੜਾ ਯੋਗਦਾਨ ਆ, ਜਿਹਦੀ ਮੋੜੀ ਗੱਡੀ ਗੱਡੀ ਆ ਜਿਹੜੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ। ਅਤੇ ਫਿਰ ਬਾਅਦ ਦੇ ਵਿੱਚ ਸਾਢੇ ਅੱਸੀ ਪਰਸੈਂਟ ਜਿਹੜੇ ਜਿਹੜੇ ਸਿੱਖਾਂ ਨੇ, ਪੰਜਾਬੀਆਂ ਨੇ ਕਾਲੇ ਪਾਣੀਆਂ ਦੇ ਵਿੱਚ ਸਜ਼ਾ ਜਿਹੜੀ ਸੁਣਾਈ ਗਈ, ਉਹਨਾਂ ਨੂੰ ਕਿਵੇਂ ਆਜ਼ਾਦ ਕਰਾਇਆ ਸ਼ਹੀਦ ਭਗਤ ਸਿੰਘ ਹੁਣੀ ਔਰ ਰਾਜਗੁਰੂ ਸੁਖਦੇਵ ਹੁਣੀ, ਕਿਵੇਂ ਫਾਂਸੀਆਂ ਦੇ ਰੱਸੇ ਚੁੰਨੇ ਚੁੰਮੇ ਉਹਨਾਂ ਨੇ, ਅਤੇ ਔਰ ਸੀ ਸ਼ਹੀਦ ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਹੁਣੀ, ਜਿਹਨੀ ਕਿ ਪੰਜਾਬੀਆਂ ਦਾ ਨਾਮ ਮੂਹਰੇ ਆ। ਪਰ ਇਹ ਵੱਖਰੀ ਗੱਲ ਆ ਵੀ ਆਪਾਂ ਗੱਲ ਕਰਦੇ ਹਾਂ, ਜਿਹੜੇ Delhi ਦੇ ਲੋਕ ਜਿਹੜੇ ਕਾਬਜ਼ ਹੁੰਦੇ ਨੇ, ਉਹ ਸਾਨੂੰ ਨਫ਼ਰਤ ਦੀ ਨਿਗਾਹ ਨਾਲ ਪੰਜਾਬ ਨੂੰ ਦੇਖਦੇ ਨੇ, ਪੰਜਾਬ ਨੂੰ ਆਪਣਾ ਹਿੱਸਾ ਨਹੀਂ ਮੰਨਣ ਨੂੰ ਤਿਆਰ ਹੁੰਦੇ, ਕਿਉਂਕਿ ਸਾਊਥ ਵਾਲਿਆਂ ਨੂੰ ਤਾਂ ਇੰਝ ਲੱਗਦਾ ਵੀ ਇਹ ਸ਼ਾਇਦ ਪਾਕਿਸਤਾਨ ਦੀ, ਕਿਉਂਕਿ ਬੋਲੀ ਸਾਡੀ ਲਹਿੰਦੇ ਪੰਜਾਬ ਦੀ ਅਤੇ ਚੜ੍ਹਦੇ ਪੰਜਾਬ ਦੀ ਇੱਕ ਆ, ਸਾਡਾ ਕਲਚਰ ਜਿਹੜਾ ਸਾਂਝਾ, ਸਾਡੀ ਲਾਹੌਰ ਜਿਹੜੀ ਰਾਜਧਾਨੀ ਹੈ ਪੁਰਾਣੀ ਸੀਗੀ, ਅਤੇ ਪਰ ਉਹਨੂੰ ਮੁਨਕਰ ਨਹੀਂ ਕੀਤਾ ਜਾ ਸਕਦਾ। ਪਰ ਠੀਕ ਆ, ਹੁਣ ਪੰਜਾਬ ਜਿਹੜਾ ਹੈਗਾ ਹਿੰਦੁਸਤਾਨ ਦਾ ਹਿੱਸਾ ਵਾ, ਹਿੰਦੁਸਤਾਨ ਦਾ ਹਿੱਸਾ ਵਾ, ਇਸ ਕਰਕੇ ਸਾਨੂੰ ਇਹਦੇ 'ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਪ੍ਰਵਾਸੀਆਂ ਨੂੰ ਬਾਹਰ ਕੱਢੋ, ਕਿਉਂਕਿ ਪ੍ਰਵਾਸੀ ਤਾਂ ਇੱਕ ਜਿਹੜੀ ਹਰੀ ਕ੍ਰਾਂਤੀ ਆ, ਜਿਹੜੀ ਅੰਨਦਾਤਾ ਦੇਸ਼ ਦਾ ਅੱਜ ਜਿਹੜਾ ਪੰਜਾਬ ਮੰਨਿਆ ਜਾਂਦਾ, ਉਹਦੇ ਵਿੱਚ ਹੁਣ ਭਾਵੇਂ ਕਿ ਸਾਡੇ ਹੁਣ ਪੰਜਾਬੀ ਦਾ ਕੰਮ ਕਰਨ ਨੂੰ ਹਟ ਗਏ, ਹੁਣ ਬਿਹਾਰ ਜਿਹੜੀ ਲੇਬਰ ਆ, ਬਿਹਾਰ ਯੂਪੀ ਪ੍ਰਵਾਸੀਆਂ ਦਾ ਵੀ ਵੱਡਾ ਯੋਗਦਾਨ ਆ। ਮੈਂ ਜਿਵੇਂ ਹੁਣ ਤੁਹਾਨੂੰ ਦੱਸ ਕੇ ਹਟਿਆ, ਸਾਰੇ ਪਾਸੇ ਕਬਜ਼ਾ ਹੀ ਜਿਹੜਾ ਹੈਗਾ ਉਹਨਾਂ ਦਾ ਰਹਿ ਗਿਆ। ਅਤੇ ਔਰ ਇੱਥੋਂ ਤੱਕ ਕਿ MLA ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਬਿਹਾਰ ਦੇ ਨੇ, ਜਿਹੜੇ Amritsar ਤੋਂ ਜਿੱਤੇ ਨੇ, ਜਿਹੜੇ ਕਿ ਪੰਜਾਬੀ ਬੋਲਦੇ ਨੇ ਔਰ ਅਫਸਰ ਵੀ ਰਹੇ ਨੇ ਆਈ ਆਈ ਪੀ ਐਸ ਇੱਥੇ।
ਹੂੰ ਜੀ
ਜਾਣੀ ਕਿ ਸਾਡੇ ਤੇ ਸਿਰਫ ਇੱਕ ਇਹੀ ਰਹਿ ਗਿਆ ਵੀ ਆਈਲੈਟਸ ਕਰੋ, ਕੈਨੇਡਾ ਜਾਓ, ਇਹੀ ਇੱਕ ਡਿਗਰੀ ਰਹਿ ਗਈ।
ਹੂੰ
ਆਈਲੈਟਸ ਜਦ ਕਿ ਕੋਈ ਪ੍ਰੋਫੈਸ਼ਨਲ ਡਿਗਰੀ ਨਹੀਂ ਹੈਗੀ। ਆਈਲੈਟਸ ਤਾਂ ਇੱਕ ਉਹ ਦੂਜਾ ਅੰਗਰੇਜ਼ੀ ਭਾਸ਼ਾ ਤੁਹਾਨੂੰ ਆਉਂਦੀ ਆ ਤਾਂ ਉਹਦਾ ਇੱਕ ਉਹ ਆ, ਇੱਕ ਟੈਸਟ ਆ ਵੀ ਤਾਂ ਤੁਸੀਂ ਬਾਹਰ ਜਾ ਕੇ ਆਪਦਾ ਲੋਕ ਉੱਥੇ ਰਹਿ ਸਕਦੇ ਹੋ, ਵੀ ਉੱਥੋਂ ਦੇ ਕਲਚਰ 'ਚ ਰਹਿ ਸਕਦੇ ਹੋ। ਹਾਂ, ਜਿਹੜੀ ਉਹ ਘਟਨਾ ਵਾਪਰੀ ਆ ਉਹਦੇ ਨਾਲ ਮਤੇ ਪਏ ਆ, ਤੁਸੀਂ ਕਹਿੰਦੇ ਹੋ ਪਿੰਡਾਂ ਦੇ ਵਿੱਚ
ਹੂੰ ਘੱਟੋ ਘੱਟ ਪੱਚੀ ਪਿੰਡਾਂ ਦੇ ਵਿੱਚ ਮਤੇ ਪਾ ਚੁੱਕੇ ਨੇ ਹੁਸ਼ਿਆਰਪੁਰ ਦੇ।
ਹਾਂਜੀ, ਪਿਛਲੇ ਸਾਲ ਜਿਹੜੇ ਹੈਗੇ ਆ ਹੁਣ ਹੁਸ਼ਿਆਰਪੁਰ ਦੇ ਪਿੰਡਾਂ 'ਚ ਪਏ ਆ, ਪਿਛਲੇ ਸਾਲ Mohali 'ਚ ਪਏ ਸੀਗੇ। ਉਹ Mohali ਦੇ ਵਿੱਚ ਵੀ ਜਿੰਦੀ ਉਹਨਾਂ ਦੇ ਵਿੱਚੋਂ ਬਿਹਾਰੀਆਂ ਵੱਲੋਂ, ਕਿਉਂਕਿ ਹਰ ਜ਼ਿਲ੍ਹੇ ਦੇ ਵਿੱਚ ਬਿਹਾਰ ਦਾ ਜਾਣੀ ਕਿ ਲੋਕ ਆ ਕੇ ਵੱਸ ਗਏ ਨੇ, ਔਰ ਕਿਉਂਕਿ ਸਾਡੀ ਮਜਬੂਰੀ ਆ, ਕਿਉਂਕਿ ਪਿੰਡਾਂ ਦੇ ਪਿੰਡ ਕੈਨੇਡਾ ਚਲੇ ਗਏ ਨੇ, ਵਿਹਲੇ ਹੋ ਗਏ ਨੇ, ਔਰ ਪਿੰਡਾਂ ਦੇ ਵਿੱਚ ਵੀ ਕਈ ਕਿਸਾਨਾਂ ਦੇ ਘਰਾਂ ਦੀ ਰਾਖੀ ਆ ਬਿਹਾਰੀ ਕਰਦੇ ਨੇ।
ਪਰ ਪਰਮਿੰਦਰ ਜੀ, ਮੇਰਾ ਇੱਥੇ ਇਹ ਸਵਾਲ ਹੈਗਾ ਵੀ ਜਿੱਥੇ ਤੁਸੀਂ ਘਟਨਾ ਬਾਰੇ ਜਾਣਦੇ ਹੀ ਹੋ ਜੋ ਮਾਸੂਮ ਬੱਚੇ ਨਾਲ ਹੋਇਆ, ਇਹੋ ਜਿਹੀ ਹੋਰ ਘਟਨਾ ਵੀ ਵਾਪਰ ਸਕਦੀ ਹੈਗੀ ਹੈ।
ਜੀ
ਇਹ ਕੋਈ ਪਹਿਲਾ ਕੇਸ ਨਹੀਂ ਆ, ਇਸ ਤੋਂ ਪਹਿਲਾਂ ਹੀ Mohali ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀਗਾ, ਉਸ ਟਾਈਮ ਵੀ ਇਹ ਮੰਗ ਉੱਠੀ ਸੀਗੀ।
ਜੀ ਜੀ
ਤਾਂ ਇਹਦਾ ਮਸਲਾ ਕੀ ਹੈਗਾ, ਹੱਲ ਕੀ ਹੈਗਾ ਮਤਲਬ?
ਦੇਖੋ ਜੀ, ਸਭ ਤੋਂ ਪਹਿਲਾਂ ਲਾਅ ਐਂਡ ਆਰਡਰ, ਸਾਡੇ ਕੋਲ ਫੋਰਸਸ ਦੀ ਕਮੀ ਹੈ। ਜਿਹੜੀ ਪੁਲਿਸ ਹੈ ਉਹ ਭਾਵੇਂ ਕਿ ਰਾਜਨੀਤਿਕ ਲੋਕਾਂ ਦੇ ਉਹ ਰਾਖੀ ਲਈ ਰੱਖੀ ਗਈ ਹੈ, ਉਹਨਾਂ ਨੇ ਗਨਮੈਨ ਵਜੋਂ ਤੁਰਦੇ ਫਿਰਦੇ, ਭਾਵੇਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਹੈਗਾ ਇਹ ਐਲਾਨ ਕੀਤਾ ਸੀਗਾ ਵੀ ਜਿਹੜਾ ਹੈਗਾ ਵੀ ਉਹ ਜਦੋਂ ਉਹਨਾਂ ਦੀ ਸਰਕਾਰ ਆ ਗਈ, ਸਰਕਾਰ ਬਣਨ ਤੋਂ ਪਹਿਲਾਂ ਜਿਹੜੀ ਸਿਕਿਉਰਿਟੀ ਆ, ਜਿਹੜੀ ਲੋਕਾਂ ਦੀ ਸਿਕਿਉਰਿਟੀ ਗਨਮੈਨ ਲਏ ਹੋਏ ਨੇ, ਉਹ ਮੈਂ ਵਾਪਸ ਕਰੂੰਗਾ। ਪਰ ਉਹਨਾਂ ਨੇ ਕੋਸ਼ਿਸ਼ ਕੀਤੀ, ਦੋ ਤਿੰਨ ਹਜ਼ਾਰ ਜਿਹੜਾ ਹੈਗਾ ਮੁਲਾਜ਼ਮ ਆ, ਉਹਨਾਂ ਦੀ ਲਿਸਟ ਛਾਂਟੀ ਵੀ ਕਿੰਨਾ ਕਿੰਨਾ ਨਾਲ ਗਨਮੈਨ ਲੱਗੇ ਆ, ਅਤੇ ਬਾਅਦ ਦੇ ਵਿੱਚ ਕਈਆਂ ਨੇ ਹਾਈ ਕੋਰਟ ਚਲੇ ਗਏ, ਕਿਉਂਕਿ ਸਿੱਧੂ ਮੂਸੇਵਾਲੇ ਦੀ ਅਚਨਚੇਤ ਉਸ ਸਮੇਂ ਘਟਨਾ ਵਾਪਰ ਗਈ, ਮੌਤ ਹੋ ਜਾਂਦੀ ਆ, ਇਨਕਾਊਂਟਰ ਹੋ ਜਾਂਦਾ, ਕਿਉਂਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਉਹਦੇ ਦੇ ਵਿੱਚ ਵੀ ਕਟੌਤੀ ਕੀਤੀ ਸੀ ਗਨਮੈਨਾਂ ਦੇ ਵਿੱਚ।
ਹੂੰ ਜੀ ਜੀ ਬਿਲਕੁਲ। ਹੂੰ
ਉਸ ਤੋਂ ਬਾਅਦ ਦੇ ਵਿੱਚ ਫਿਰ ਯਾਨੀ ਕਿ ਉਹ ਲੋਕ ਜਿਹੜੇ ਹੈਗੇ ਆ ਫਿਰ ਫੋਰਸਜ ਨੂੰ ਲੈਣ ਦੇ ਵਿੱਚ ਕਾਮਯਾਬ ਹੋ ਗਏ ਨੇ। ਹੁਣ ਦੇਖਿਆ ਜਾਵੇ ਵਿਧਾਨ ਸਭਾ ਦੇ ਵਿੱਚ ਜਿਹੜੇ ਰਾਣਾ ਗੁਰਜੀਤ ਦੇ ਪੁੱਤਰ ਨੇ MLA ਆਜ਼ਾਦ ਜਿੱਤੇ ਨੇ, ਉਹਨਾਂ ਨੇ ਆ ਹੁਣ ਜਿਹੜੇ ਪਿੱਛੇ ਸੈਸ਼ਨ ਲੰਘ ਕੇ ਗਿਆ ਉਹਦੇ ਵਿੱਚ ਸਵਾਲ ਵੀ ਚੱਕਿਆ ਸੀ ਵੀ ਮੈਨੂੰ ਜੀ ਬੜਾ, ਜਦੋਂ ਮੈਂ ਉੱਧਰ ਦੀ ਲੰਘਾਂ Chandigarh ਦੇ ਵਿੱਚ ਮੈਂ ਗਿਆ ਇੱਕ ਦਿਨ ਲੰਘ ਰਿਹਾ ਸੀਗਾ, ਉੱਥੇ <clears throat> ਗਨਮੈਨ ਜਿਹੜੇ ਹੈਗੇ ਆ ਜਿਪਸੀਆਂ ਗੱਡੀਆਂ ਖੜ੍ਹੀਆਂ ਨੇ ਅਤੇ ਉਹ ਸਬਜ਼ੀਆਂ ਖਰੀਦ ਰਹੇ ਨੇ, ਅਤੇ ਕਹਿੰਦਾ ਕੋਈ ਮੈਂ ਉੱਧਰ ਸਕੂਲ ਵੱਲ ਨੂੰ ਗਿਆ ਅਤੇ ਬੱਚਿਆਂ ਨੂੰ ਲਿਜਾ ਰਹੇ ਨੇ ਵੀ ਆਈ ਪੀ ਲੋਕਾਂ ਦਿਆਂ ਨੂੰ ਗਨਮੈਨ ਜਿਹੜੇ ਹੁੰਦੇ ਆ।
ਹੂੰ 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 ਜੀ ਹੂੰ ਹੂੰ
ਕੀ ਪੁਲਿਸ ਇਸ ਵਾਸਤੇ ਰਹੇਗੀ ਕਿ ਲੋਕਾਂ ਦੀ ਰੱਖਿਆ ਲਈ ਨਹੀਂ? ਹੁਣ ਜਿਹੜੀ ਮੈਂ ਉੱਥੇ ਆਉਣਾ ਵੀ ਪਿਛਲੇ ਸਾਲ ਜਿਹੜੀ ਸੁਹਾਣਾ ਘਟਨਾ ਵਾਪਰੀ ਸੀ Mohali ਜ਼ਿਲ੍ਹੇ 'ਚ, ਜਦੋਂ ਇੱਕ ਨੌਜਵਾਨ ਨੂੰ ਤਿੰਨ ਚਾਰ ਜਿਹੜੇ ਹੈਗੇ ਆ ਪ੍ਰਵਾਸੀ ਮਜ਼ਦੂਰਾਂ ਨੇ ਉਹਨਾਂ ਨੇ ਮਾਰਤਾ ਸੀ, ਬੇਰਹਿਮੀ ਦੇ ਨਾਲ ਕਤਲ ਕਰਤਾ ਸੀ।
ਪ੍ਰਵਾਸੀਆਂ ਦੇ ਵੱਲੋਂ ਜੀ। ਹੂੰ
ਉਸ ਸਮੇਂ ਕਈ ਦਿਨ ਜਾਮ ਰਿਹਾ ਸੀ ਨੈਸ਼ਨਲ ਹਾਈਵੇ ਔਰ ਏਅਰਪੋਰਟ ਰੋਡ ਜਾਮ ਕਰ ਦਿੱਤਾ ਸੀ ਲੋਕਾਂ ਨੇ, ਉਸ ਸਮੇਂ ਵੀ ਗੱਲ ਉੱਠੀ ਸੀ।
ਜੀ ਜੀ ਬਿਲਕੁਲ ਬਿਲਕੁਲ।
ਪਰ ਉਹਦਾ ਇਹ ਹੱਲ ਨਹੀਂ ਹੈਗਾ ਵੀ ਪ੍ਰਵਾਸੀਆਂ ਤੇ ਰੋਕ ਲਾਓ, ਪਰ ਇਹ ਆ ਉਹਦੀ ਜਿੰਦੀ ਅਦਾਲਤਾਂ ਨੂੰ ਆਪਣੇ ਫੈਸਲੇ ਨਰਮ ਕਰਨੇ ਪੈਣੇ ਆ ਔਰ ਸੁਰੱਖਿਆ ਉਹ ਲੋਕ ਜਿਹੜੇ ਹਾਈ ਫਾਈ ਆ ਜਿਹੜੇ ਲੋਕ, ਉਹਨਾਂ ਨੂੰ ਸਰਕਾਰ ਨੂੰ ਪੈਸੇ ਦੇਣ, ਗਨਮੈਨ ਲੈਣ।
ਹੂੰ ਹੂੰ
ਕਈ ਤਾਂ ਜਿਹੜੇ ਹੈਗੇ ਆ ਵਿਵਾਦਮਈ ਲੋਕ ਨੇ, ਮੂੰਹ ਦੇ ਵਿੱਚੋਂ ਨਫ਼ਰਤ ਉਗਲਦੇ ਨੇ, ਮੰਡ ਵਰਗੇ ਆ, ਸ਼ਿਵ ਸੈਨਾ ਦਾ ਇੱਕ ਜਿਹੜਾ ਹੈਗਾ ਕੀ ਉਹਦਾ ਮੈਂ ਭੁੱਲ ਗਿਆ ਨਾਮ ਆ, ਉਹ ਮੂੰਹ 'ਚੋਂ ਜਿਹੜਾ ਹੈਗਾ ਨਫ਼ਰਤ ਉਗਲਦੇ ਨੇ ਅਤੇ ਬਾਅਦ ਦੇ ਵਿੱਚ ਉਹਨਾਂ 'ਤੇ ਜਿਹੜੇ ਜਿਹੜੀਆਂ ਜਿਨ੍ਹਾਂ ਦੀਆਂ ਭਾਵਨਾ ਨੂੰ ਠੇਸ ਪਹੁੰਚਦੀ ਆ, ਅਟੈਕ ਤਾਂ ਕਰਨਗੇ।
ਹੂੰ ਹੂੰ
ਉਹੋ ਜਿਹੇ ਬੰਦਿਆਂ ਨੂੰ ਕੰਟਰੋਲ ਕਰਨ ਦੇ ਲਈ ਗਨਮੈਨ ਉਹਨਾਂ ਨੂੰ ਮੈਂ ਕਹਿੰਦਾ ਪੱਚੀ ਪੱਚੀ ਦਿੱਤੇ ਹੋਏ ਨੇ
ਹੂੰ ਜੀ।
ਅਤੇ ਇੱਕ ਗਨਮੈਨ ਪਚਾਨਵੇਂ ਹਜ਼ਾਰ ਦਾ ਪੈਂਦਾ ਵਾ। ਤੁਸੀਂ ਦੇਖ ਲਓ ਕਿੰਨੇ ਜਿੰਦੀ ਪੱਚੀ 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 ਲੱਖ ਹੀ ਹੋ ਗਿਆ ਸਮਝ ਲਓ ਸਿੱਧਾ।
ਜੀ
ਅਤੇ ਫਿਰ ਉਹਨਾਂ ਦੀ ਗੱਡੀ ਦੇ ਗੱਡੀ ਵੀ ਪੁਲਿਸ ਦਾ, ਉਹਦਾ ਸਾਰਾ ਸਰਕਾਰ ਦਾ ਰਾਸ਼ਨ ਸਰਕਾਰ ਦਾ ਹੁੰਦਾ। ਇਹੋ ਜਿਹੇ ਬੰਦਿਆਂ ਦੇ ਸ਼ੈਲਟਰ ਹੋਮ ਬਣਾ ਦੇਣੇ ਚਾਹੀਦੇ ਆ ਔਰ ਉੱਥੇ ਜਾ ਕੇ ਉਹ ਠੀਕ ਹੈ ਜੇਲ੍ਹਾਂ ਦੇ ਵਿੱਚ ਇੱਕ ਸਾਈਡ 'ਤੇ ਬਣਾ ਦੇਣੇ ਚਾਹੀਦੇ, ਉੱਥੇ ਰੱਖੋ ਉਹਨਾਂ ਨੂੰ। ਉਹਨੂੰ ਕਹੋ ਜਿੰਨਾ ਮਰਜ਼ੀ ਬੋਲੀ ਜਾਓ, ਕੋਈ ਗੱਲ ਨਹੀਂ, ਜਿਹੜੀ ਕੈਦੀਆਂ ਦੀ ਰਾਖੀ ਰੱਖਦੇ ਆ, ਪਰ ਤੁਹਾਨੂੰ ਰੋਟੀ ਵੀ ਮਿਲੂਗੀ, ਪਰ ਤੁਹਾਡੇ ਤੋਂ ਕੈਦੀਆਂ ਦਾ ਸਲੂਕ ਨਹੀਂ ਕੀਤਾ ਜਾਊਗਾ, ਪਰ ਇੱਥੇ ਰਹੋ।
ਜੀ
ਜਾਣੀ ਕਿ ਅਜਿਹਾ ਫੈਸਲਾ ਕਰ ਦੇਣਾ ਚਾਹੀਦਾ ਜਿਹੜੀ, ਕਿਉਂਕਿ ਇਹ ਜੇ ਕ੍ਰਿਮੀਨਲ ਜਿਹੜੀ ਘਟਨਾ ਵਾ ਇਹ ਜੇ, ਕਿਉਂਕਿ ਪੁਲਿਸ ਫਿਰ ਆਪਣੇ ਕੰਮ 'ਤੇ ਵਿਹਲੀ ਹੋਵੇ, ਕਿਉਂਕਿ ਪੁਲਿਸ ਆਇਡੈਂਟੀ ਨਹੀਂ ਕਰ ਸਕਦੀ, ਪੁਲਿਸ ਫੋਰਸਜ ਨਹੀਂ ਇੰਨੀ। ਦੇਖੋ ਕ੍ਰਿਮੀਨਲ ਇਕੱਲੇ ਪ੍ਰਵਾਸੀ ਨਹੀਂ, ਪੰਜਾਬੀਆਂ ਦੇ ਵਿੱਚ ਵੀ ਕ੍ਰਿਮੀਨਲ ਖਤਰਨਾਕ ਬੈਠੇ ਨੇ।
ਜੀ ਬਿਲਕੁਲ।
ਠੀਕ ਹੈ ਜੀ, ਇਹ ਮਾਈਂਡ ਦਾ ਕਿਸ ਦਾ ਪਤਾ ਨਹੀਂ ਹੁੰਦਾ, ਸ਼ੈਤਾਨ ਕਿਹਦਾ ਦਿਮਾਗ ਆ।
ਜੀ ਬਿਲਕੁਲ ਬਿਲਕੁਲ।
ਠੀਕ ਹੈ ਜੀ, ਇੱਕ ਬੱਚੀ ਦੇਖੋ ਜਿਹਦੀ ਉਹ ਉਹਨੂੰ ਫਾਂਸੀ ਦੀ ਸਜ਼ਾ ਹੋਈ ਆ ਲੁਧਿਆਣੇ, ਇੱਕ ਛੋਟੀ ਜਿਹੀ ਬੱਚੀ ਸੀ, ਪੁਲਿਸ ਵਾਲੇ ਦੀ ਸੀਗੀ, ਹੌਲਦਾਰ ਦੀ, ਉਹਦਾ ਨਾਂ ਸੀ ਰੋਜ਼।
ਹੂੰ
ਹਾਂਜੀ, ਛੋਟੀ ਬੱਚੀ ਨੂੰ ਦਬਾਤਾ ਸੀ ਉਹਨੇ, ਹੈਂ, ਜਾ ਕੇ ਲਿਜਾ ਕੇ ਨਾਲ ਲੈ ਗਈ ਉਹਨੂੰ ਸਕੂਟਰੀ 'ਤੇ, ਟੌਫੀ ਦੇ ਕੇ ਉਹਨੂੰ ਦਬਾਤਾ, ਮਾਰਤਾ, ਪੜੋਸਣ ਸੀ।
ਜੀ ਹੂੰ ਬਿਲਕੁਲ, ਉਹਦੀ ਆਪਦੀ ਪੜੋਸਣ ਹੀ ਸੀਗੀ। ਜੀ।
ਦੱਸੋ ਮੈਨੂੰ, ਉਹ ਫਿਰ ਉਹ ਪ੍ਰਵਾਸੀ ਥੋੜ੍ਹਾ ਸੀ। ਕਹਿ ਕਹਿਣ ਦਾ ਭਾਵ ਵੀ ਹੁਣ ਜਿਹੜਾ ਹੈਗਾ ਜੇਕਰ ਦੇਖਿਆ ਜਾਵੇ ਹੁਣ ਭਾਗਿਆ ਸ੍ਰੀ ਸਾਡੇ ਪੰਜਾਬ ਦੇ ਵਿੱਚ MLA ਵੀ ਹੈਗਾ ਕੁੰਵਰ ਵਿਜੇ ਪ੍ਰਤਾਪ, ਆਪਾਂ ਗੱਲ ਕਰਕੇ ਹਟੇ ਆ, ਆਪਾਂ ਪੰਚਾਇਤਾਂ ਦੇ ਵੀ ਗੱਲ ਕਰਕੇ ਹਟੇ ਵੀ ਸਰਪੰਚ ਬਣੇ ਬੈਠੇ ਨੇ।
ਹੂੰ
ਹਾਂਜੀ, ਅਤੇ ਔਰ ਇੱਥੋਂ ਤੱਕ ਕਿ ਜਿਹੜੇ ਸਟੇਟ ਦਾ, ਪੰਜਾਬ ਦਾ ਚੀਫ ਸੈਕਟਰੀ ਸਭ ਤੋਂ ਵੱਡੀ ਪੋਸਟ ਹੁੰਦੀ ਆ ਸਟੇਟ ਦੀ, ਕੈਪ ਸਿਨਹਾ, ਉਹ ਵੀ ਬਿਹਾਰ ਦੇ ਨੇ।
ਹੂੰ
ਹੈਰਾਨੀਜਨਕ ਜਿਹੜੇ ਹੈਗੇ ਆ ਖੁਲਾਸੇ ਨੇ। ਔਰ I S ਜਿਹੜੇ ਸਰਕਾਰ ਨੂੰ ਚਲਾਉਣ ਵਾਲੇ ਆ, ਇੱਥੋਂ ਤੱਕ ਕਿ ਹੋਮ ਸੈਕਟਰੀ ਵਰਗੇ ਜਿਹੜੀਆਂ ਪੋਸਟਾਂ 'ਤੇ ਉਹ ਬਿਹਾਰ ਦੇ ਨੇ।
ਜੀ ਜੀ ਹੂੰ
ਨੀਲਮਾ ਉਹਦੇ I S senior I S ਨੇ, ਜਿਨ੍ਹਾਂ ਦਾ ਨਾਮ ਉਹ ਜਿਹੜਾ ਇੰਡਸਟਰੀ ਡਿਪਾਰਟਮੈਂਟ ਦੇ ਪਲਾਟਾਂ ਦੇ ਘੁਟਾਲੇ ਦੇ ਵਿੱਚ ਆਇਆ ਸੀਗਾ ਨੀਲਮਾ, ਉਹ ਅਤੇ ਉਹ ਵੀ ਬਿਹਾਰ ਦੇ ਨੇ, ਉਹਦਾ ਹਸਬੈਂਡ ਕੁਮਾਰ ਅਮਿਤ ਬਿਹਾਰ ਦੇ ਨੇ।
ਪਰ ਪਰਮਿੰਦਰ ਜੀ ਇੱਥੇ ਨਾ ਹੁਣ
ਅਤੇ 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 ਇੱਥੋਂ ਤੱਕ ਕਿ ਇੰਟੈਲੀਜੈਂਸ ਜਿਹਨੇ ਸਟੇਟ ਦੀ ਜਿਹਨੀ ਕਿ ਗੁਪਤ ਜਾਣਕਾਰੀ ਰੱਖਣੀ ਹੁੰਦੀ ਹੈ, ਇੰਟੈਲੀਜੈਂਸ ਚੀਫ ਔਰ ਵਿਜੀਲੈਂਸ ਬਿਊਰੋ ਦਾ ਮੁਖੀ ਜਿਹੜੇ ਹੈਗੇ ਆ ਪ੍ਰਵੀਨ ਸੈਨਾ ਆਈ ਪੀ ਐਸ ਅਧਿਕਾਰੀ ਏ ਡੀ ਜੀ ਪੀ, ਅਤੇ ਉਹ ਵੀ ਜਿਹੜੇ ਹੈਗੇ ਆ ਉਹ ਵੀ ਬਿਹਾਰ ਦੇ ਨੇ।
ਹੂੰ ਹੂੰ ਜੀ ਹੂੰ ਉਹ ਵੀ ਬਿਹਾਰ ਦੇ ਨੇ।
ਇੱਥੋਂ ਤੱਕ ਕਿ ਜਿਹੜੇ ਡੀ ਜੀ ਪੀ ਆ ਪੰਜਾਬ ਦੇ ਪੁਲਿਸ ਦੇ ਸਭ ਹੈੱਡ ਜਿਹੜੇ, ਜਿਹਨੇ ਲਾਅ ਐਂਡ ਸਥਿਤੀ ਕਰਨੀ, ਅਨੁਸ਼ਾਸਨ ਜਿਹੜਾ ਹੈਗਾ ਪੂਰਾ ਰੱਖਣਾ ਵਾ ਪੰਜਾਬ ਦਾ, ਉਹ ਗੌਰਵ ਯਾਦਵ, ਉਹ ਯੂਪੀ ਦੇ ਨੇ।
ਗੌਰਵ ਯਾਦਵ।
ਜਾਣੀ ਕਿ ਪੰਜਾਬ ਦਾ I S ਨਾਮ ਮਾਤਰ ਨੇ, ਕਿਉਂਕਿ ਜਿਹੜੇ ਮੇਨ ਪੋਸਟਾਂ ਤੇ ਲੱਗੇ ਨੇ ਉਹ ਬਾਹਰਲੀਆਂ ਸਟੇਟਾਂ ਦੇ ਲੱਗੇ ਨੇ। ਔਰ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇਹਨਾਂ ਨੂੰ ਜਿਹੜਾ ਹੈਗਾ ਪ੍ਰਵਾਸੀਆਂ ਨੂੰ ਬਾਹਰ ਕੱਢੋ?
ਪਰਮਿੰਦਰ ਜੀ, ਇਹ ਮੈਂ ਗੱਲ ਨਹੀਂ ਕਰ ਰਹੀ, ਇਹ ਲੋਕਾਂ ਦਾ ਗੁੱਸਾ ਹੈਗਾ, ਠੀਕ ਹੈ।
ਜੀ ਨਹੀਂ ਨਹੀਂ ਮੈਂ ਲੋਕਾਂ ਦੇ ਗੁੱਸੇ ਦੀ ਗੱਲ ਕਰ
ਜਿਹੜਾ ਹੁਸ਼ਿਆਰਪੁਰ ਦੇ ਵਿੱਚ ਘਟਨਾ ਵਾਪਰੀ ਹੈ, ਅੱਜ ਤੁਸੀਂ ਦੇਖ ਹੀ ਰਹੇ ਹੋ, ਹੁਸ਼ਿਆਰਪੁਰ ਦੇ ਵਿੱਚ ਜਿੰਨੀਆਂ ਵੀ ਪ੍ਰਵਾਸੀਆਂ ਦੀ ਰੇਹੜੀਆਂ ਸੀਗੀਆਂ ਉਹਨਾਂ ਨੂੰ ਚੁਕਵਾ ਦਿੱਤੀਆਂ ਗਈਆਂ ਨੇ।
ਜੀ
ਪਿੰਡਾਂ ਦੇ ਵਿੱਚ ਸਰਪੰਚ ਕੀ ਸਾਰੇ ਲੋਕ ਇਕੱਠੇ ਹੋ ਕੇ ਮਤੇ ਪਾਉਣ ਲੱਗ ਗਏ, ਠੀਕ ਹੈ।
ਜੀ ਜੀ
ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਵੀ ਜਿਹੜੇ ਲੋਕ ਪ੍ਰਵਾਸੀਆਂ ਨੂੰ ਥਾਂ ਦਿੰਦੇ ਨੇ ਜਾਂ ਫਿਰ ਕਿਰਾਏ ਦੇ ਉੱਤੇ ਰੱਖਦੇ ਨੇ, ਜੇ ਕੱਲ ਨੂੰ ਕੋਈ ਅਜਿਹੀ ਕੋਈ ਘਟਨਾ ਵਾਪਰਦੀ ਹੈ ਤਾਂ ਮਕਾਨ ਮਾਲਿਕ ਦੇ ਉੱਤੇ ਕਾਰਵਾਈ ਹੋਵੇਗੀ।
ਨਹੀਂ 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 ਗੁੱਸਾ ਜਿਹੜਾ ਹੁੰਦਾ, ਗੁੱਸੇ ਦਾ ਜਿਹੜਾ ਹੁੰਦਾ ਕੋਈ ਉਹ, ਬਾਕੀ ਮੈਂ ਤਾਂ ਦੱਸਦਾ ਵੀ ਹਿਰਦੇ ਬਲੂੰਦਰੇ ਜਾਂਦੇ ਆ ਉਸ ਸਮੇਂ, ਗੁੱਸਾ ਹੁੰਦਾ, ਬਹੁਤ ਜ਼ਿਆਦਾ ਗੁੱਸਾ ਹੁੰਦਾ, ਇੱਥੋਂ ਤੱਕ ਕਿ ਮਾਪਿਆਂ ਦਾ ਤਾਂ ਹੋਣਾ ਹੀ ਹੋਣਾ ਵਾ, ਤੇ ਔਰ ਲੋਕਾਂ ਦੇ ਵਿੱਚ ਇਕੱਲੇ ਉਹ ਜ਼ਿਲ੍ਹੇ ਹੁਸ਼ਿਆਰਪੁਰ ਦੇ ਨਹੀਂ, ਹੋਰ ਵੀ ਜਿਹੜੇ ਜਿਹੜੇ ਸੁਣਦੇ ਇਹੋ ਜਿਹੀ ਘਟਨਾਵਾਂ, ਇਕੱਲਾ ਜਾਂ ਪੰਜਾਬ ਦਾ ਸੰਬੰਧਿਤ ਨਹੀਂ, ਜਿਹੜੇ ਹੋਰ ਵੀ ਬਾਹਰ, ਕਿਉਂਕਿ ਇਮੋਸ਼ਨਲ ਜਿਹੜੇ ਹੈਗੇ ਆ ਬਾਕੀ ਲੋਕ ਨੇ, ਉਹ ਬਾਕੀ ਉਹਨਾਂ ਦੇ ਹਿਰਦੇ ਬਲੂੰਦਰੇ ਗਏ ਨੇ।
ਜੀ
ਮੈਂ ਕਹਿੰਦਾ ਸਾਨੂੰ ਵੀ ਠੇਸ ਪਹੁੰਚੀ ਆ, ਇੱਕ ਛੋਟੇ ਜਿਹੇ ਬੱਚੇ ਨਾਲ ਇਹ ਘਟਨਾ ਵਾਪਰੇ। ਪਰ ਇਹ ਗੱਲ ਇਹ ਨਹੀਂ ਵੀ ਉਹ ਬਿਹਾਰ ਦਾ ਸੀ, ਕਿਉਂਕਿ
ਨਹੀਂ ਹੈ ਤਾਂ ਉਹ ਪ੍ਰਵਾਸੀ ਹੀ ਸੀਗਾ।
ਨਹੀਂ ਪ੍ਰਵਾਸੀ, ਮੈਂ ਉਹੀ ਕਰ ਰਿਹਾ ਵੀ ਵੀ ਇਹ ਨਹੀਂ ਹੈਗਾ। ਹੁਣ ਮੈਂ ਤਾਂ ਮੈਂ ਪਹਿਲਾਂ ਘਟਨਾ ਦੱਸ ਕੇ ਹਟਿਆ, ਇਹ ਸ਼ੈਤਾਨ ਜਿਹੜਾ ਹੈਗਾ ਕਿਸੇ ਵੀ ਦਿਮਾਗ 'ਤੇ ਆ ਸਕਦਾ। ਪਰ ਜਿਹੜੇ ਲੋਕ ਉੱਧਰੋਂ ਕ੍ਰਾਈਮ ਕਰਕੇ ਇੱਧਰ ਆ ਜਾਂਦੇ ਨੇ, ਇੱਥੋਂ ਕ੍ਰਾਈਮ ਕਰਕੇ ਉੱਧਰ ਚਲੇ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਫੜਨ ਦੇ ਵਿੱਚ ਉਹ ਕ੍ਰਿਮੀਨਲ ਮਾਈਂਡ ਆ, ਇਹਨਾਂ ਨੂੰ ਪਛਾਣਨਾ ਜਿਹੜਾ ਹੁੰਦਾ ਕੀ ਨੇ ਪੁਲਿਸ ਨੇ, ਪੁਲਿਸ ਨੇ ਇਹਨਾਂ ਦੇ ਟਰੈਕ ਲਾਉਣਾ ਹੁੰਦਾ।
ਹੂੰ ਜੀ
ਪੁਲਿਸ ਵਿਹਲੀ ਨਹੀਂ, ਪੁਲਿਸ ਦਾ ਵੀ ਆਈ ਪੀ ਲੋਕਾਂ ਦੀ ਆ, ਗਨਮੈਨਾਂ ਦੀ, ਉਹਦੇ ਦੀ ਰਾਖੀ ਕਰ ਰਹੀ ਆ। ਵਿੱਚ ਹੀ ਕਲਾਕਾਰਾਂ ਨੂੰ ਬਹੁਤ ਗਨਮੈਨ ਦਿੱਤੇ ਹੋਏ ਨੇ।
ਹੂੰ
ਮੈਂ ਕਹਿੰਦਾ ਕਲਾਕਾਰ ਵੀ ਜਿਹੜੇ ਹੈਗੇ ਆ ਲੋਕ ਇੰਨੇ ਪੈਸੇ ਅਖਾੜਿਆਂ ਦੇ ਪੈਸੇ ਕਮਾਉਂਦੇ ਨੇ, ਉਹ ਸਗੋਂ ਦੀ ਪੁਲਿਸ ਨੂੰ ਪੈਸੇ ਦੇਣ, ਉਹਨਾਂ ਨੂੰ ਪੈਸੇ ਦੇਣ, ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਕਰਾਉਣ ਵੀ ਅਸੀਂ ਇੰਨੇ ਗਨਮੈਨ ਲਏ ਆ ਸਾਡੇ ਉਹਨਾਂ ਤੋਂ ਪੈਸੇ।
ਹੂੰ ਹੂੰ
ਪਾਲਿਸੀ ਸੀਗੀ, ਹੈਗੀ ਆ, ਇੰਡਸਟਰੀਲਿਸਟ ਵਾਲੇ ਜਿਹੜੇ ਵੱਡੇ ਇੰਡਸਟਰੀਲਿਸਟ ਆ ਉਹ ਪੈਸੇ ਦਿੰਦੇ ਆ, ਪਾਲਿਸੀ ਹੈਗੀ ਆ, ਪਰ ਉਹਨਾਂ 'ਤੇ ਲਾਗੂ ਨਹੀਂ ਹੁੰਦੀ, ਕਿਉਂਕਿ ਉਹਨਾਂ ਤੋਂ ਜਿਹੜਾ ਹੈਗਾ ਉਹਨਾਂ ਨੂੰ ਖਤਰਾ, ਇੰਟੈਲੀਜੈਂਸ ਜਿਹੜੀ ਹੈਗੀ ਰਿਪੋਰਟ ਦੇ ਦਿੰਦੇ ਆ ਵੀ ਇਹਨਾਂ ਨੂੰ ਜੀ ਹਾਂ ਖਤਰਾ ਵਾ, ਅਤੇ ਉਸੇ ਕਰਕੇ ਜਿਹੜਾ ਹੈਗਾ ਪੁਲਿਸ ਫੋਰਸ ਉੱਧਰ ਬਿਜੀ ਨੇ ਅਤੇ ਇੱਥੇ ਕ੍ਰਾਈਮ ਹੋ ਰਿਹਾ।
ਹੂੰ ਜੀ ਹੂੰ ਹੂੰ ਅੱਛਾ ਪਰਮਿੰਦਰ ਜੀ, ਇਹ
ਮੈਂ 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 ਇੱਕ ਹੋਰ ਗੱਲ ਦੱਸ ਰਿਹਾ ਇਹਦੇ ਨਾਲ ਹੀ ਵੀ ਜਿਵੇਂ ਹੁਣ ਦੇਖਿਆ ਜਾਵੇ, ਹੁਣ ਸਾਡੇ ਲੋਕ ਨੇ, ਪੰਜਾਬ ਦੇ ਲੋਕ ਨੇ, ਇਹ ਤਾਂ ਚਲੋ ਦੇਸ਼ ਦਾ ਹੋ ਗਿਆ, ਅਤੇ ਸਾਡੇ ਲੋਕ ਕੈਨੇਡਾ ਦੇ ਵਿੱਚ ਦੇਖੋ, ਪ੍ਰਧਾਨ ਮੰਤਰੀ ਦੀ ਚੋਣ ਥੋੜ੍ਹੀਆਂ ਵੋਟਾਂ 'ਤੇ ਰਹਿ ਗਏ ਸੀ ਲੜੇ, ਜਗਮੀਤ ਸਿੰਘ ਜਿਹੜੇ ਸਾਡੇ, ਠੀਕ ਹੈ, Jagmeet Singh T D P N D P ਜਿਹੜੀ ਜਿਹਨਾਂ ਦੀ ਪਾਰਟੀ ਹੈ, ਉਹ ਉੱਥੇ ਇਲੈਕਸ਼ਨ ਲੜੇ ਅਤੇ ਔਰ ਉਹਨਾਂ ਦੀ ਪਾਰਟੀ ਦੀ ਸਪੋਰਟ ਨਾਲ ਟਰੂਡੋ ਦੀ ਸਰਕਾਰ ਬਣੀ, ਉਹਨਾਂ ਦੇ ਵੀ MP ਜਿੱਤੇ।
ਜੀ, ਹੂੰ ਜੀ ਜੀ ਜਗਮੀਤ ਸਿੰਘ। ਹੂੰ ਜੀ
ਇੱਥੋਂ ਤੱਕ ਬੱਤੀ ਤੇਤੀ M L A M P Canada ਦੇ ਵਿੱਚ ਪੰਜਾਬ ਦੇ ਨੇ, ਔਰ ਸਾਡੇ ਪੰਜਾਬ ਦੇ ਉੱਥੇ ਲੇਬਰ ਕਰਦੇ ਨੇ।
ਹੂੰ
ਪੰਜਾਬ ਦਾ ਉਹ ਤਾਂ ਸੱਤ ਸਮੁੰਦਰੋਂ ਪਾਰ ਆ, ਉਹ ਤਾਂ ਬਗਾਨੇ ਦੇਸ਼ 'ਚ ਨੇ। ਇਹ ਤਾਂ ਜਿਹੜੇ ਬਿਹਾਰ ਦੇ ਜਾਂ ਯੂਪੀ ਦੇ ਆਉਂਦੇ ਨੇ, ਇਹ ਤਾਂ ਇੱਕ ਦੇਸ਼ ਆ ਨਾ, ਇਹ ਤਾਂ ਸਟੇਟ ਸਟੇਟ ਦੇ ਵਿੱਚ ਆ ਰਹੇ ਨੇ ਨਾ। ਇਹੋ ਜਿਹਾ ਕੋਈ ਕਾਨੂੰਨ ਨਹੀਂ ਜਿਹੜਾ ਉਹਨਾਂ ਨੂੰ ਉੱਤੇ ਰੋਕ ਲਾਈ ਜਾਵੇ। ਹਾਂ, ਇੱਕ ਜਿਹੜਾ ਹੈਗਾ, ਕਿਉਂਕਿ ਉਹਨਾਂ ਤੇ ਹੁਣ ਜਿਵੇਂ ਟਰੰਪ ਨੇ ਫੈਸਲਾ ਕੀਤਾ, ਟਰੰਪ ਕੱਢ ਰਿਹਾ ਨਾ।
ਜੀ ਜੀ ਜੀ
ਹਾਂ, ਟਰੰਪ ਨੇ ਕਿਹਾ ਮੈਂ ਕੱਢ ਰਿਹਾ, ਆਪਣੇ ਨਾਗਰਿਕਾਂ ਨੂੰ ਰੱਖਣਾ, ਪਰ ਜਿਹੜੇ ਉੱਥੋਂ ਦੇ ਨਾਗਰਿਕ ਬਣ ਗਏ ਉਹ ਉੱਥੋਂ ਦੇ, ਭਾਵੇਂ ਪੰਜਾਬ ਦਾ ਪਿੱਛਾ ਉਹਨਾਂ ਦਾ, ਉਹ ਉੱਥੇ ਆ,
ਜਿਹੜੇ ਉੱਥੇ ਪੀ ਆਰ ਨੇ ਉਹ ਉੱਥੇ ਹੀ ਨੇ, ਜਿਹੜੇ ਨਵੇਂ ਆ ਰਹੇ ਨੇ ਉਹਨਾਂ ਜੀ।
ਉੱਥੇ ਉਹ ਉਹਨਾਂ ਦਾ ਨਾਗਰਿਕ ਆ। ਉੱਥੇ ਇੰਗਲੈਂਡ ਦੇ ਵਿੱਚ ਵੀ ਇੱਦਾਂ ਦੇ ਪ੍ਰੋਟੈਸਟ ਹੋ ਰਹੇ ਨੇ ਵੀ ਬਾਹਰ ਕੱਢੋ ਬਾਹਰਲਿਆਂ ਨੂੰ ਜਿਹੜੇ ਪ੍ਰਵਾਸੀ ਨੇ।
ਯੂਕੇ 'ਚ ਵੀ ਹੋ ਰਹੇ ਨੇ।
ਜੋ ਹਾਂ, ਉਹ ਉਹ ਕੰਟਰੀਆਂ ਨੇ, ਪਰ ਇੱਥੇ ਅਸੀਂ ਵੀ ਕੱਢ ਰਹੇ ਹਾਂ। ਜਿਵੇਂ ਹੁਣ ਬੰਗਲਾਦੇਸ਼ਾਂ ਨੂੰ, ਬੰਗਲਾਦੇਸ਼ੀ ਆਏ ਨੇ, ਬੰਗਾਲ ਦੇ ਵਿੱਚ ਵੋਟਾਂ ਬਣੀਆਂ ਨੇ, ਯੂਪੀ ਦੇ ਵਿੱਚ, ਬਿਹਾਰ 'ਚ ਰੌਲਾ ਕੀ ਪਿਆ? ਉਹੀ ਰੌਲਾ ਪਿਆ ਨਾ। ਚੋਣ ਕਮਿਸ਼ਨ ਨੂੰ ਕਿਉਂ ਸਪਸ਼ਟ ਕਰਨਾ ਪਿਆ ਜਦੋਂ ਰਾਹੁਲ ਗਾਂਧੀ ਉਹਨੇ ਵਿਰੋਧ ਕੀਤਾ ਵੀ ਵੋਟਾਂ ਕੱਟੀਆਂ ਜਾ ਰਹੀਆਂ ਨੇ? ਉਹ ਗੱਲ ਇਹੀ ਆ ਵੀ ਉਹ ਲੋਕ ਜਿਹੜੇ ਹੈਗੇ ਆ ਇੱਧਰ ਆ ਕੇ ਸ਼ਰਨ ਲੈ ਕੇ ਆ ਕੇ ਆ ਜੇ ਗੈਰ ਕਾਨੂੰਨੀ ਢੰਗ ਨਾਲ ਆ ਗਏ ਚਾਹੇ, ਕਿਉਂਕਿ ਸਾਡੀ ਬੋਲੀ ਇੱਕ ਆ, ਬੰਗਾਲ ਉੱਥੇ ਹੀ ਅਲੱਗ ਹੋਇਆ ਨਾ ਬੰਗਲਾਦੇਸ਼ ਤੋਂ, ਪਾਕਿਸਤਾਨ ਪਹਿਲਾਂ ਇਕੱਠਾ ਸੀਗਾ, ਫਿਰ ਬੰਗਲਾਦੇਸ਼ ਅਲੱਗ ਹੋਇਆ, ਅਤੇ ਉਹਦੇ ਕਰਕੇ ਜਿਹੜਾ ਹੈਗਾ ਵੋਟਾਂ ਉਹਨਾਂ ਦੀਆਂ ਬਣ ਗਈਆਂ, ਉਹ ਵੋਟਾਂ ਵੀ ਉਹ ਵੋਟਾਂ ਕੱਟੀਆਂ ਜਾ ਰਹੀਆਂ।
ਜੀ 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 ਹੂੰ
ਇਸ ਕਰਕੇ ਹੀ ਇਹ ਜਿਹੜਾ ਸਾਰਾ ਰੌਲਾ ਪਿਆ ਵਾ। ਹਾਂ, ਇੱਕ ਗੱਲ ਬਹੁਤ ਜਿਹੜੀ ਹੈਗੀ ਆ ਜਿੱਧਰ ਧਿਆਨ ਦੇਣ ਦੀ ਲੋੜ ਆ ਵੀ ਪੰਜਾਬ ਦੇ ਵਿੱਚ ਭਾਗਿਆ ਸ਼੍ਰੀ ਆਧਾਰ ਕਾਰਡ ਬਣਾ ਲਏ ਨੇ,
ਜੀ
ਐਡਰੈਸ ਆ ਗਏ, ਠੀਕ ਆ, ਆਧਾਰ ਕਾਰਡ ਰਹਿੰਦੇ ਆ, ਐਡਰੈਸ ਬਣ ਗਿਆ, ਪਰ ਇੱਥੇ ਜਦੋਂ ਹਾਂ ਰਾਸ਼ਨ ਕਾਰਡ ਬਣ ਗਏ ਜਿਹੜਾ, ਉਹ ਖਤਰਾ ਵਾ, ਕਿਉਂਕਿ ਉਹ ਇੱਥੋਂ ਦੇ ਨਾਗਰਿਕ ਨਹੀਂ ਹੈਗੀ, ਠੀਕ ਨਹੀਂ?
ਆਧਾਰ ਕਾਰਡ ਕੀ, ਰਾਸ਼ਨ ਕਾਰਡ ਕੀ, ਇੱਥੋਂ ਤੱਕ ਕਿ ਰਾਸ਼ਨ ਵੀ ਲੈਂਦੇ ਨੇ। ਹੂੰ
ਕਿਉਂਕਿ ਆਧਾਰ ਕਾਰਡ ਤਾਂ ਇੱਕ I D ਆ ਵੀ ਤੁਸੀਂ ਇੱਕ ਰਹਿੰਦੇ ਹੋ, ਪਰਮਾਨੈਂਟ ਕਿੱਥੋਂ ਦੇ ਹੋ। ਹੁਣ ਉਹਦੇ 'ਤੇ ਮੈਂ ਵੱਡਾ ਪਿੰਡਾਂ ਦੇ ਵਿੱਚ ਦੱਸ ਰਿਹਾ ਮੈਂ, ਪਿੰਡਾਂ ਦੇ ਵਿੱਚ ਬਹੁਤ ਸਾਰੇ ਮਾਲਵਾ ਬੈਲਟ ਦੇ ਵਿੱਚ ਵੀ ਵੀ ਉਹਨਾਂ ਨੇ ਜਿਹੜਾ ਹੈਗਾ ਚਾਹੇ ਜਾਦਵ ਲਿਖਿਆ, ਬੱਚੇ ਦਾ ਨਾਮ ਪਿੱਛੇ ਜਾਦਵ ਲਿਖਿਆ, ਉਹਨਾਂ ਨੇ ਜਦੋਂ ਸਕੂਲ ਦਾਖਲ ਕਰਾਏ ਨੇ, ਉਹ ਐਮ ਸੀ ਵੋਟਾਂ ਖਾਤਰ, ਐਮ ਸੀ ਚਾਹੇ ਸ਼ਹਿਰ ਦਾ ਚਾਹੇ ਪਿੰਡ ਦਾ ਸਰਪੰਚ, ਵੀ ਸਾਨੂੰ ਇਹਨਾਂ ਦੇ ਵੋਟਾਂ ਬਣ ਗਈਆਂ ਅਤੇ ਇਹ ਵੋਟਾਂ ਬਣਗੀਆਂ, ਉਹਨਾਂ ਦੇ ਐਸ ਸੀ ਸਰਟੀਫਿਕੇਟ
ਜੀ। ਹੂੰ ਹੂੰ ਜੀ ਜੀ ਬਣਵਾਤੇ।
ਰਮਦਾਸੀਆ ਰਮਦਾਸੀਆ ਸਿੱਖ ਲਿਖ ਕੇ ਬਣਾ ਦਿੱਤੇ ਜਾਂਦੇ ਨੇ।
ਹੂੰ ਹੂੰ ਜੀ ਜੀ
ਠੀਕ ਹੈ, ਉਹ ਐਸ ਸੀ ਹੋਣਗੇ, ਆਪਣੀ ਸਟੇਟ ਦੇ ਐਸ ਸੀ ਹੈ, ਸ਼ਡਿਊਲ ਕਾਸਟ ਉਹ ਆਪਣੀ ਸਟੇਟ ਦੇ ਨੇ ਅਤੇ ਨਾ ਕਿ ਪੰਜਾਬ ਦੇ। ਇਹਦੇ ਨਾਲ ਸਿੱਧਾ ਤੌਰ 'ਤੇ ਪੰਜਾਬ ਦੇ ਸ਼ਡਿਊਲ ਕਾਸਟ ਲੋਕਾਂ 'ਤੇ ਡਾਕਾ ਵਾ, ਉਹਨਾਂ ਦੇ ਹੱਕਾਂ 'ਤੇ, ਕਿਉਂਕਿ ਜੇਕਰ ਨੌਕਰੀਆਂ ਦੇ ਵਿੱਚ ਰਾਖਵਾਂਕਰਨ ਹੋਇਆ ਤਾਂ ਉਹਦੇ ਵਿੱਚ ਉਹ ਸਿੱਧੀ ਪੋਸਟ 'ਤੇ ਆਉਣਗੇ ਅਤੇ ਉਹ ਜਿਹੜੇ ਹੈਗੇ ਆ ਉਹ ਰਹਿ ਜਾਣਗੇ। ਹੁਣ ਮੈਂ ਦੱਸਦਾ, ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਬਹੁਤ ਸਾਰੇ ਜਿਹੜੀਆਂ ਸ਼ਹਿਰਾਂ ਦੇ ਨੇੜੇ ਪਿੰਡ ਨੇ, ਉਹਨਾਂ ਦੇ ਵਿੱਚ ਸੱਠ ਸੱਤਰ ਪਰਸੈਂਟ ਜਿਹੜੇ ਹੈਗੇ ਆ ਪ੍ਰਵਾਸੀ ਮਜ਼ਦੂਰਾਂ ਦੇ ਹੀ ਬੱਚੇ ਪੜ੍ਹਦੇ ਆ ਸਰਕਾਰੀ ਸਕੂਲਾਂ ਦੇ ਵਿੱਚ।
ਸਰਕਾਰੀ ਸਕੂਲਾਂ ਦੇ ਵਿੱਚ।
ਹਾਂਜੀ, ਪਰ ਆਹ ਐਸਸੀ ਸਰਟੀਫਿਕੇਟ ਬਣਨ ਵਾਲਾ ਵੱਡਾ ਹਮਲਾ, ਜੇਕਰ ਐਸਸੀ ਕਮਿਸ਼ਨ ਨੂੰ ਇਹਦੇ ਬਾਰੇ ਜ਼ਰੂਰ ਨੋਟਿਸ ਲੈਣਾ ਪੈਣਾ ਪਵੇਗਾ, ਕਿਉਂਕਿ ਜੇਕਰ ਆਵਾਜ਼ ਉੱਠੀ, ਕਿਉਂਕਿ ਇਹਦੇ ਨਾਲ ਅਜੇ ਤੱਕ ਉਹਨਾਂ ਦੱਬੇ ਕੁਚਲੇ ਲੋਕਾਂ ਨੂੰ ਉਹਨਾਂ ਨੂੰ ਨਹੀਂ ਪਤਾ ਵੀ ਉਹਨਾਂ ਦੇ ਦਿਨ ਦਿਹਾੜੇ ਇਹ ਡਾਕਾ ਪੈ ਰਿਹਾ ਵਾ, ਕਿਉਂਕਿ ਇਹ ਇੱਕ
ਜੀ ਜੀ
ਜਿਹੜਾ ਤਹਿਸੀਲਦਾਰ ਜਾਂ ਇਸ਼ੂ ਕਰਦਾ, ਉਹਦੀ ਵੀ ਵੱਡੀ ਗਲਤੀ ਆ, ਕਿਉਂਕਿ ਉਹ ਸਰਪੰਚ ਨੂੰ ਚੈੱਕ ਕਰੇ ਵੀ ਇਹਦੇ ਪਿੱਛੇ ਜਾਦਵ ਲਿਖਿਆ ਹੋਇਆ, ਪਿੱਛੇ ਜਦੋਂ ਬੱਚੇ ਦਾ ਨਾਮ ਜਾਦਵ ਲਿਖਿਆ ਤੇ ਉਹ ਕਿਵੇਂ ਪੰਜਾਬ ਦਾ ਸਿੱਖ ਸਰਦਾਰ ਹੋ ਗਿਆ?
ਜੀ ਜੀ। ਅੱਛਾ ਪਰਮਿੰਦਰ ਜੀ, ਜਿਹੜੀ ਮੈਂ ਗੱਲ ਕਰ ਰਹੀ ਹਾਂ ਮਤੇ ਵਾਲੀ, ਜਿਹੜੇ ਘੱਟੋ ਘੱਟ ਹੁਸ਼ਿਆਰਪੁਰ ਦੇ ਪੱਚੀ ਪਿੰਡ, ਸੂਤਰਾਂ ਦੇ ਮੁਤਾਬਕ ਜੋ ਗਿਣਤੀ ਸਾਹਮਣੇ ਆਈ ਹੈਗੀ ਹੈ, ਪੱਚੀ ਪਿੰਡਾਂ ਦੇ ਸਰਪੰਚਾਂ ਨੇ ਮਤੇ ਪਾਤੇ ਹੈ, ਕੀ ਉਹ ਮਤੇ ਲਾਗੂ ਹੋਣਗੇ ਪ੍ਰਵਾਸੀਆਂ ਤੇ?
ਜੀ।
ਕੀ ਪ੍ਰਵਾਸੀਆਂ ਤੇ ਬੈਨ ਲੱਗ ਜੂਗਾ?
ਨਹੀਂ ਜੀ, ਦੇਖੇ ਜੇ ਕਾਨੂੰਨ ਦੇ ਅਨੁਸਾਰ ਦੇਖਿਆ ਜਾਵੇ, ਜਿਹੜੀ ਪੰਚਾਇਤ ਆ ਹੇਠਲੀ ਅਦਾਲਤ ਹੁੰਦੀ ਆ, ਪੰਚਾਇਤ ਦਾ ਮਤਾ ਪੈਣਾ ਹੇਠਲੀ ਅਦਾਲਤ ਦਾ ਹੁੰਦਾ ਮਤਾ, ਪਰ ਉਹ ਚੈਲੰਜ ਹੁੰਦੇ ਹੁੰਦੇ ਆ, ਉਹਦੇ ਉੱਪਰ ਲੋਅਰ ਕੋਰਟ ਹੁੰਦੀ ਆ, ਲੋਅਰ ਕੋਰਟ ਤੋਂ ਸੈਸ਼ਨ ਕੋਰਟ, ਜਾਣੀ ਕਿ ਪੰਚਾਇਤ ਨੇ ਮਤਾ ਪਾਤਾ, ਸਰਬਸੰਮਤੀ ਨਾਲ ਪਾਤਾ, ਅਤੇ ਪਰ ਉਹਦੇ 'ਤੇ ਉਹਨਾਂ ਨੂੰ ਚੈਲੰਜ ਕਰਨ ਵਾਲਾ ਵੀ ਚੈਲੰਜ ਵੀ ਹੋ ਜਾਂਦੇ ਨੇ ਵੀ ਉਹ ਕਿਵੇਂ ਕਰ ਸਕਦੇ ਨੇ, ਮਤਾ ਕਿਵੇਂ ਪਾ ਸਕਦੇ ਨੇ, ਕਿਵੇਂ, ਕਿਉਂਕਿ ਉਹ ਮਤਾ ਪੈ ਗਿਆ।
ਜੀ ਜੀ
ਅਤੇ ਪਰ ਜੇਕਰ ਦੇਖਿਆ ਜਾਵੇ ਭਾਗਿਆ ਸ਼੍ਰੀ, ਦੁਆਬੇ ਦੇ ਵਿੱਚ ਮਤੇ ਅੱਜ ਦੇ ਨਹੀਂ ਪੈ ਰਹੇ, ਤੀਹ ਤੀਹ ਸਾਲ ਪਹਿਲਾਂ, ਪੱਚੀ ਤੀਹ ਸਾਲ ਪਹਿਲਾਂ ਵੀ ਮਤੇ ਪਏ ਸੀ, ਪਿੰਡਾਂ ਦੇ ਬੋਰਡ ਲੱਗੇ ਸੀ ਲਿਖ ਕੇ ਵੀ ਇੱਥੇ ਪ੍ਰਵਾਸੀ ਪੰਜਾਬੀਆਂ ਦਾ ਐਂਟਰ ਹੋਣਾ ਬਿਹਾਰੀਆਂ ਦਾ ਮਨ੍ਹਾ ਹੈ, ਉਹਨਾਂ ਨੂੰ ਰੱਖਣਾ, ਜੇ ਕੋਈ ਨੌਕਰ ਰੱਖੇਗਾ ਉਹਨੂੰ ਪਿੰਡ 'ਚੋਂ ਛੇਕ ਦਿੱਤਾ ਜਾਵੇਗਾ। ਇੱਦਾਂ ਦੇ ਦੁਆਬੇ ਦੇ ਵਿੱਚ ਪਿੰਡਾਂ ਦੇ ਵਿੱਚ ਬੋਰਡ ਲੱਗੇ ਸੀ ਕਈ ਪਿੰਡਾਂ ਦੇ ਵਿੱਚ, ਕਿਉਂਕਿ ਉੱਥੇ ਵੀ ਇਹੋ ਜਿਹੀਆਂ ਘਟਨਾ ਵਾਪਰੀਆਂ ਸੀ, ਕਿਉਂਕਿ ਉੱਥੋਂ ਦੁਆਬਾ ਸਭ ਤੋਂ ਪਹਿਲਾਂ ਫੋਰਨ ਜਾਣ ਵਾਲਾ ਏਰੀਆ ਮੰਨਿਆ ਜਾਂਦਾ, ਕਿਉਂਕਿ ਦੁਆਬੇ ਦੇ ਲੋਕ ਜਿਹੜੇ ਹੈਗੇ ਆ ਕਈ ਗੈਰ ਕਾਨੂੰਨੀ ਢੰਗ ਨਾਲ ਵੀ ਬਹੁਤ ਗਏ ਨੇ ਉੱਥੇ, ਉਹ ਬਹੁਤ ਸਾਲ ਕਈ ਸਾਲ ਆਏ ਨਹੀਂ, ਅਤੇ ਔਰ ਪਿੰਡਾਂ ਦੇ ਵਿੱਚ ਨੌਕਰੀ ਹੀ ਉਹਨਾਂ ਦੀਆਂ ਔਰਤਾਂ ਦੇ ਨਾਲ ਉਹਨਾਂ ਨੇ ਸੰਬੰਧ ਬਣਾ ਲਏ ਸੀਗੇ, ਅਤੇ ਜਿਸ ਕਰਕੇ ਜਿਹੜਾ ਹੈਗਾ ਪਿੰਡਾਂ ਨੂੰ ਲੋਕਾਂ ਨੂੰ ਖਤਰਾ ਹੋਇਆ ਵੀ ਇਹ ਕੀ ਹੋ ਗਿਆ, ਵੀ ਉਹਨਾਂ ਨੇ ਜਿਹੜਾ ਹੈਗਾ ਫਿਰ ਜਦੋਂ ਕਈਆਂ ਦੀਆਂ ਜ਼ਮੀਨਾਂ ਵੇਚ ਗਏ, ਕਈਆਂ ਨਾਲ ਠੱਗੀਆਂ ਮਾਰ ਗਏ ਉਹ, ਅਤੇ ਔਰਤਾਂ ਨਾਲ, ਕਿਉਂਕਿ ਇਸ ਕਰਕੇ ਜਿਹੜਾ ਹੈਗਾ ਉਹ ਮਤੇ ਪਾਏ ਗਏ ਸੀ ਉਦੋਂ, ਇਸ ਤਰ੍ਹਾਂ ਮਤੇ ਪਏ ਸੀ।
ਏਰੀਆ ਮੰਨਿਆ ਜਾਂਦਾ। ਹੂੰ ਜੀ ਹੂੰ ਮਤਲਬ ਮਤੇ ਅੱਜ ਦੇ ਨਹੀਂ, ਬਹੁਤ ਸਮੇਂ ਪਹਿਲਾਂ ਵੀ ਪਾਏ ਗਏ ਸੀਗੇ।
ਜੀ ਜੀ ਜੀ, ਉੱਥੇ ਬੋਰਡ ਵੀ ਲਾਏ ਗਏ ਸੀ। ਪਰ ਹਾਂ ਇੱਕ ਗੱਲ ਹੈ, ਜਿਵੇਂ ਹੁਣ ਹਿਮਾਚਲ ਆ, ਬਾਕੀਆਂ ਸਟੇਟਾਂ ਦੇ ਜਿਵੇਂ ਹਿਮਾਚਲ ਆ, ਹਿਮਾਚਲ ਦੇ ਵਿੱਚ ਪੰਜਾਬੀ ਜਿਹੜਾ ਪੰਜਾਬ ਦਾ ਨੌਕਰੀ ਨਹੀਂ ਕਰ ਸਕਦਾ। ਸਾਡੀਆਂ ਸਟੇਟਾਂ ਦੇ ਵਿੱਚ ਕੋਟਾ ਰੱਖਿਆ ਹੋਇਆ ਅਦਰ ਸਟੇਟ ਦਾ, ਅਸੀਂ ਹਿਮਾਚਲ ਨੂੰ ਇੱਥੇ ਕੋਟਾ ਦਿੰਦੇ ਹਾਂ ਅਤੇ ਔਰ ਹਿਮਾਚਲ ਦੇ ਵਿੱਚ ਨਾ ਨੌਕਰੀ ਕਰ ਸਕਦੇ ਹਾਂ, ਨਾ ਅਸੀਂ ਜ਼ਮੀਨ ਲੈ ਸਕਦੇ ਹਾਂ ਉੱਥੇ, ਅਤੇ ਇੱਥੇ ਜਿਹੜਾ ਮਰਜ਼ੀ ਲੈ ਲਵੇ।
ਹੂੰ ਜੀ
ਇਹੋ ਜਿਹੇ ਮਸਲਿਆਂ 'ਤੇ ਮਤੇ ਪੈਣੇ ਚਾਹੀਦੇ ਆ ਵੀ ਜਿਹੜਾ ਹੈਗਾ ਪੰਜਾਬ ਦੇ ਪੰਜਾਬ ਦਾ ਬਾਹਰ ਕਿਉਂ ਨਹੀਂ, ਉੱਥੇ ਨਹੀਂ ਕਿਉਂ ਨਹੀਂ ਲੈ ਸਕਦਾ? ਕਿਉਂਕਿ ਮੈਂ ਹੁਣ ਦੱਸਦਾ, ਆਧਾਰ ਕਾਰਡ ਇੱਥੇ ਬੇਸ਼ੁਮਾਰ ਬਣੇ ਹੋਏ ਨੇ, ਪਰ ਵੋਟ ਉਹਨਾਂ ਦੀ ਉੱਥੇ ਹੀ ਰੱਖਦੇ ਨੇ ਹਿਮਾਚਲ ਦੇ ਲੋਕ, ਕਿਉਂਕਿ ਇੱਥੇ ਸਹੂਲਤਾਂ ਲੈ ਲੈਂਦੇ ਨੇ ਆਧਾਰ ਕਾਰਡ ਬਣਾ ਕੇ, ਔਰ ਜਿਵੇਂ ਡਰਾਈਵਿੰਗ ਲਾਇਸੈਂਸ ਬਣਾ ਲਿਆ, ਰਜਿਸਟਰੀ ਕਰਾਉਣੀ ਹੈ ਇੱਥੇ, ਔਰ ਜਿਹੜਾ ਹੈਗਾ ਕਾਰ ਦੀ ਆਰ ਸੀ ਲੈਣੀ ਆ, ਸਿਲੰਡਰ ਲੈਣਾ, ਉਹ ਐਡਰੈਸ ਇੱਥੋਂ ਦਾ ਹੁੰਦਾ ਵਾ, ਘਰ ਬਣਾ ਲਿਆ, ਪਰ ਵੋਟ ਜਿਹੜੀ ਹੈਗੀ ਆ ਵੋਟ ਇੱਥੇ ਨਹੀਂ ਹੁੰਦੀ।
ਹੂੰ ਹੂੰ ਹੂੰ
ਬਹੁਤ ਸਾਰੇ ਪੋਲੀਟੀਕਲ ਲੋਕਾਂ ਨੂੰ ਇਹ ਭੁਲੇਖਾ ਹੋਵੇਗਾ ਕਿ ਇਹ ਲੋਕ ਜਿਹੜੇ ਹੈਗੇ ਆ ਸਾਡੇ ਵੋਟਰ ਨੇ, ਉਹਨਾਂ ਦੇ ਵਿੱਚੋਂ ਨੱਬੇ ਪਰਸੈਂਟ ਜਿਹੜੀ ਵੋਟ ਆ ਉਹ ਉੱਥੇ ਹੀ ਰਹਿੰਦੀ ਆ ਹਿਮਾਚਲ 'ਚ ਹੀ, ਕਿਉਂਕਿ ਉੱਥੋਂ ਦਾ ਜਿਹੜਾ ਵੋਟ ਰਾਈਟ ਆ ਉਹਨਾਂ ਦਾ ਜ਼ਮੀਨੀ ਹੱਕ ਆ, ਇਸ ਕਰਕੇ ਉੱਥੋਂ ਵੋਟ ਨਹੀਂ ਕਟਾਉਂਦੇ। ਇਹ ਜਿਹੜਾ ਹੈਗਾ ਇਹ ਸਰਕਾਰਾਂ ਨੂੰ ਇਹ ਫੈਸਲਾ ਜਿਹੜਾ ਹੈਗਾ ਇਹ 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 ਲੈਣਾ ਚਾਹੀਦਾ, ਅਜਿਹੇ ਮਤਿਆਂ ਵੱਲ ਪਿੰਡਾਂ ਦੀਆਂ ਪੰਚਾਇਤਾਂ ਨੂੰ ਆਉਣਾ ਚਾਹੀਦਾ। ਬਾਕੀ ਇਸ ਵੱਲ ਜਾਣਾ ਚਾਹੀਦਾ ਵੀ ਅਜਿਹੇ ਜਿਹੜੇ ਦਰਿੰਦੇ ਆ ਉਹਨਾਂ ਦੇ ਖਿਲਾਫ ਜਿੰਦੀ ਫਾਂਸੀ ਦੀ ਸਜ਼ਾ, ਜਿੰਦੀ ਤੁਰੰਤ ਫਾਸਟ ਟਰੈਕ ਕੋਰਟ ਲਾ ਕੇ ਫਾਂਸੀ ਦੀ ਸਜ਼ਾ ਹੋਵੇ, ਤਾਂ ਕਿ ਹੋਰ ਕੋਈ ਜਿਹੜਾ ਹੈਗਾ ਇਹਦਾ ਸੋਚੇ ਨਾ ਵੀ ਅਜਿਹਾ ਕਰਨਾ ਜਿਹੜਾ ਕਿ ਸ਼ੈਤਾਨ ਦਿਮਾਗ ਆ ਇਹ ਜਿਹਾ, ਉਹ ਸੋਚੇ ਨਾ। ਅਜਿਹੇ ਜਿਹੜੇ ਬੱਚਿਆਂ ਨਾਲ ਜਿਹੜਾ ਹੈਗਾ ਇਹ ਹੋਇਆ ਵਾ, ਘਟਨਾ ਹੋਈ ਆ, ਉਸ ਤੋਂ ਬਾਅਦ ਜਿਹੜਾ ਹੈਗਾ ਤੁਰੰਤ, ਇਹ ਨਹੀਂ ਹੈਗਾ ਵੀ ਲੰਬਾ ਜਿਹੜਾ ਹੈਗਾ ਕੇਸ ਲਟਕਾਏ ਲਟਕਾਏ ਜਾਣੇ ਚਾਹੀਦੇ ਆ।
ਹੂੰ ਵੀ ਤੁਰੰਤ ਐਕਸ਼ਨ ਲੈਣਾ ਚਾਹੀਦਾ।
ਹਾਂ, ਤੁਰੰਤ ਐਕਸ਼ਨ ਲੈਣਾ ਚਾਹੀਦਾ, ਫਾਸਟ ਟਰੈਕ ਅਦਾਲਤ 'ਤੇ ਇਹ ਕੇਸ ਚਲਾ ਕੇ ਉਹਨੂੰ ਸਜ਼ਾ ਅਤੇ ਨਾਲ ਹੀ ਜਿਹੜਾ ਹੈਗਾ ਫਾਂਸੀ ਜਿਹੜੀ ਹੈਗੀ ਆ ਉਹਨੂੰ ਦੇਣੀ ਚਾਹੀਦੀ ਹੈ, ਕਿਉਂਕਿ ਇਹਦੇ ਵਿੱਚ ਹੋਰ ਤਾਂ ਜਿਹੜਾ ਅਪੀਲ ਦਲੀਲ ਦੀ ਨਹੀਂ ਹੋਣੀ ਚਾਹੀਦੀ ਕੋਈ ਪ੍ਰੋਵੀਜ਼ਨ।
ਹੂੰ ਬਹੁਤ ਬਹੁਤ ਸ਼ੁਕਰੀਆ ਪਰਮਿੰਦਰ ਜੀ।
ਜੀ
ਤਾਂ ਇਹ ਲੇਖਾ ਜੋਖਾ ਦੇ ਵਿੱਚ ਅਸੀਂ ਪ੍ਰਵਾਸੀਆਂ ਦੇ ਮਸਲੇ ਦੇ ਉੱਤੇ ਗੱਲਬਾਤ ਕੀਤੀ ਹੈ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈਗਾ, ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰਿਓ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢ ਦੇਣਾ ਚਾਹੀਦਾ ਹੈ ਜਾਂ ਫਿਰ ਜਿਹੜੇ ਗਲਤ ਕੰਮ ਕਰ ਰਹੇ ਨੇ ਪ੍ਰਵਾਸੀ, ਕਿਸੇ ਨੂੰ ਵੀ ਨੁਕਸਾਨ ਪਹੁੰਚਾ ਰਹੇ ਨੇ। ਅੱਜ ਇੱਕ ਬੱਚੇ ਨਾਲ ਘਟਨਾ ਵਾਪਰੀ ਹੈ, ਪਿਛਲੇ ਦੌਰਾਨ ਇੱਕ ਨੌਜਵਾਨ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਸੀਗਾ ਤੇ ਹੋਰ ਵੀ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਜਾਂ ਫਿਰ ਉਹਨਾਂ ਦੇ ਖਿਲਾਫ ਹੀ ਐਕਸ਼ਨ ਲੈਣਾ ਚਾਹੀਦਾ ਹੈ। ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ, ਤੇ ਅਗਲੇ ਦਿਨ ਹੋਰ ਲੈ ਕੇ ਹਾਜ਼ਰ ਹੋਵਾਂਗੇ ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਕਿਸੇ ਹੋਰ ਅਹਿਮ ਮੁੱਦੇ ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।